ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਕਰਦੇ ਆਂ ਤੁਹਾਡੇ ਆਪਣੇ ਚੈਨਲ Janvar mehkama ਤੇ। ਜਿਹੜੇ ਜਿਹੜੇ ਵੀਰ ਆਪਣੇ ਚੈਨਲ ਤੇ ਆਪਣੀ ਵੀਡੀਓ ਦੇਖਣ ਪਹਿਲੀ ਵਾਰ ਆਏ ਨੇ, ਉਹ ਆਪਣੇ ਵੀਰ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਦੋਸਤੋ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਆਪਾਂ ਸਮੇਂ-ਸਮੇਂ ਸਿਰ ਤੁਹਾਡੇ ਲਈ ਜਾਣਕਾਰੀ ਵਾਲੀਆਂ ਵੀਡੀਓ ਬਣਾਉਣੇ ਰਹਿੰਦੇ ਆਂਗੇ। ਜਿਹੜੇ ਸਮੇਂ ਜਿਹੜੀ ਵੀਡੀਓ ਦੀ ਤੁਹਾਨੂੰ ਲੋੜ ਹੁੰਦੀ ਆ, ਆਪਾਂ ਉਸੇ ਹਿਸਾਬ ਨਾਲ ਤੁਹਾਡੇ ਲਈ ਜਿਹੜੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ, ਤਾਂ ਜੋ ਤੁਹਾਨੂੰ ਸਮੇਂ-ਸਮੇਂ ਸਿਰ ਸਾਰੀ ਜਾਣਕਾਰੀ ਮਿਲ ਸਕੇ। ਸੋ ਇਸ ਵਾਰ ਕਈ ਵੀਰਾਂ ਦੇ ਕਮੈਂਟ ਆ ਰਹੇ ਸੀਗੇ, ਬਹੁਤ ਸਾਰੇ ਵੀਰ ਪੁੱਛ ਰਹੇ ਸੀਗੇ ਕਿ ਜੇਕਰ ਆਪਾਂ ਨੇ ਸਾਈਡ ਬਿਜ਼ਨੈੱਸ ਦੇ ਤੋਰ ਤੇ ਮੁਰਗੀ ਫਾਰਮਿੰਗ ਕਰਨਾ ਹੋਵੇ, ਘੱਟ ਬੱਚਿਆਂ ਤੋਂ ਸਟਾਰਟ ਕਰਨਾ ਹੋਵੇ ਤੇ ਆਪਾਂ ਟਾਈਮ ਘੱਟ ਦੇਣਾ ਉਹਨਾਂ ਨੂੰ, ਆਪਾਂ ਕਿਵੇਂ ਕਰ ਸਕਦੇ ਆਂਗੇ ਤੇ ਇਹ ਸਹੀ ਰਹੂ ਵੀ ਜਾਂ ਨਹੀਂ। ਕਈ ਵੀਰ ਜਿਹੜਾ ਮੈਸੇਜ ਕਰਕੇ ਪੁੱਛਦੇ ਸੀ, ਕਈ YouTube ਤੇ ਆਪਾਂ ਨੂੰ ਕਮੈਂਟ ਵੀ ਆਏ ਹੋਏ ਨੇ ਕਈ ਵੀਰਾਂ ਦੇ, ਆਪਣੇ ਚੈਨਲ ਤੇ ਤੁਸੀਂ ਆ ਕੇ ਪੜ੍ਹ ਵੀ ਸਕਦੇ ਹੋ ਕਮੈਂਟ ਬਾਕਸ 'ਚ। ਸਾਰੇ ਵੀਰ ਐਂ ਪੁੱਛਦੇ ਨੇ ਕਿ ਤੁਸੀਂ ਦੱਸੋ ਸਾਈਡ ਬਿਜ਼ਨੈੱਸ ਦੇ ਤੋਰ ਤੇ ਕਿ ਆਪਾਂ 15-20 ਹਜ਼ਾਰ ਰੁਪਏ ਜੇਕਰ ਕਮਾਉਣਾ ਹੋਵੇ ਤਾਂ ਆਪਾਂ ਘਰੇ ਕਿੰਨੀਆਂ ਮੁਰਗੀਆਂ ਰੱਖ ਕੇ ਤੇ ਕਿਵੇਂ ਉਹਨਾਂ ਨੂੰ ਘੱਟ ਸਮਾਂ ਦੇ ਕੇ ਆਪਾਂ ਕਮਾ ਸਕਦੇ ਹਾਂ ਤੇ ਕਿਹੜੀ ਬਰੀਡ ਰੱਖ ਸਕਦੇ ਆਂਗੇ ਜਿਹੜੀ ਕਿ ਆਪਣਾ ਸਮਾਂ ਵੀ ਘੱਟ ਲਵੇ ਤੇ ਆਪਾਂ ਨੂੰ 2 ਰੁਪਈਏ ਵਧੀਆ ਬਚ ਜਾਣ ਮਹੀਨੇ ਦੀ ਮਹੀਨੇ। ਸੋ ਆਪਾਂ ਇਸੇ ਵਿਸ਼ੇ ਤੇ ਅੱਜ ਜਿਹੜੀ ਵੀਡੀਓ ਬਣਾਉਣ ਜਾ ਰਹੇ ਹਾਂ, ਪੂਰੀ ਵੀਡੀਓ ਦੇਖਿਓ ਦੋਸਤੋ, ਸਾਰੀ ਜਾਣਕਾਰੀ ਆਪਾਂ ਤੁਹਾਨੂੰ ਦਵਾਂਗੇ ਕਿ ਕਿਵੇਂ ਕਿਵੇਂ ਤੁਸੀਂ ਇਹ ਕੰਮ ਕਰ ਸਕਦੇ ਹੋ ਤੇ ਘੱਟ ਸਮਾਂ ਦੇ ਕੇ ਤੁਸੀਂ, ਜੇਕਰ ਤੁਸੀਂ ਨੌਕਰੀ ਕਰਦੇ ਹੋ, ਕੋਈ ਆਪਣਾ ਆਪਦਾ ਕੋਈ ਹੋਰ ਕੰਮ ਕਰਦੇ ਹੋ ਤੁਸੀਂ, ਤਾਂ ਵੀ ਉਸ ਦੇ ਨਾਲ ਨਾਲ ਵੀ ਜਿਹੜਾ ਇਹ ਕੰਮ ਨੂੰ ਤੁਸੀਂ ਪੋਲਟਰੀ ਫਾਰਮਿੰਗ ਨੂੰ ਕਰ ਸਕਦੇ ਹੋ। ਛੋਟੇ ਪੱਧਰ ਤੇ ਕਰ ਲਓ ਤੇ ਤਾਂ ਜੋ ਤੁਹਾਨੂੰ 10, 15, 20 ਹਜ਼ਾਰ ਰੁਪਏ ਮਹੀਨੇ ਦਾ ਬਣ ਸਕੇ। ਦੋਸਤੋ, ਅੱਜ ਕੱਲ੍ਹ ਮਹਿੰਗਾਈ ਦੇ ਦੌਰ 'ਚ ਹਰ ਇੱਕ ਵੀਰ ਸੋਚਦਾ ਕਿ ਕਿਤੋਂ ਨਾ ਕਿਤੋਂ ਮੈਨੂੰ ਐਕਸਟਰਾ ਜਿਹੜੀ ਇਨਕਮ ਅਲੱਗ ਤੋਂ ਆ ਜੇ। ਜੋ ਆਪਾਂ ਕੰਮ ਕਰਦੇ ਹਾਂ, ਚਲੋ ਉਹ ਤਾਂ ਵਧੀਆ ਗੱਲ ਆ, ਚਾਹੇ ਆਪਾਂ ਕੋਈ ਜੋਬ ਕਰਦੇ ਹਾਂ ਜਾਂ ਫਿਰ ਕੋਈ ਖੇਤੀਬਾੜੀ ਦਾ ਕੰਮ ਕਰਦੇ ਹਾਂ, ਹਨਾ, ਉਹ ਤਾਂ ਚਲੋ ਨਾਲ ਦੀ ਨਾਲ ਚੱਲ ਹੀ ਰਿਹਾ। ਆਪਾਂ ਨਾਲ ਦੀ ਨਾਲ ਕੁਝ ਹੋਰ ਵੀ ਐਕਸਟਰਾ 10-20 ਹਜ਼ਾਰ ਰੁਪਏ ਆਪਾਂ ਜਿਹੜਾ ਸਾਈਡ ਬਿਜ਼ਨੈੱਸ ਤੋਂ ਕਮਾ ਸਕੀਏ। ਸੋ ਇਸੇ ਸੰਬੰਧ 'ਚ ਆਪਾਂ ਤੁਹਾਨੂੰ ਪੂਰੀ ਜਿਹੜੀ ਵੀਡੀਓ ਦਿਖਾਉਣ ਜਾ ਰਹੇ ਹਾਂਗੇ ਦੋਸਤੋ, ਕਿ ਤੁਸੀਂ ਕਿਵੇਂ 10, 15, 20 ਹਜ਼ਾਰ ਰੁਪਏ ਇਹਨਾਂ ਤੋਂ ਕਿਵੇਂ ਕਮਾ ਸਕਦੇ ਹੋ ਤੇ ਕੋਈ ਖਾਸ ਜਿਹੜਾ ਤੁਹਾਡਾ ਟਾਈਮ ਵੀ ਨਹੀਂ ਲੱਗੂਗਾ। ਸੋ ਵੀਡੀਓ ਨਾਲ ਅੰਤ ਤੱਕ ਬਣੇ ਰਹੋ ਤਾਂ ਜੋ ਤੁਹਾਨੂੰ ਪ੍ਰੋਪਰ ਵੀਡੀਓ ਦੀ ਸਮਝ ਆ ਸਕੇ। ਆਪਾਂ ਤੁਹਾਨੂੰ ਕੱਲੀ ਕੱਲੀ ਡਿਟੇਲ 'ਚ ਦੱਸਾਂਗੇ ਕਿ ਤੁਸੀਂ ਕਿਵੇਂ ਇਹ ਕੰਮ ਕਰ ਸਕਦੇ ਹੋ, ਕਿੰਨਾ ਕੁ ਇਹ 'ਚ ਪ੍ਰੋਫਿਟ ਹੋਊਗਾ ਤੇ ਕਿੰਨੀਆਂ ਤੁਹਾਨੂੰ ਜਿਹੜੀਆਂ ਮੁਰਗੀਆਂ ਰੱਖਣੀਆਂ ਪੈਣਗੀਆਂ ਤਾਂ ਜੋ ਤੁਸੀਂ 10-15 ਹਜ਼ਾਰ ਰੁਪਏ ਐਕਸਟਰਾ ਤੋਂ ਕਮਾ ਸਕੋ। ਸੋ ਵੀਡੀਓ ਨਾਲ ਅੰਤ ਤੱਕ ਬਣੇ ਰਹੋ।
ਦੋਸਤੋ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਪਿਛਲੇ 2 ਸਾਲਾਂ 'ਚ ਪੋਲਟਰੀ ਫਾਰਮਿੰਗ ਦਾ ਧੰਦਾ ਬਹੁਤ ਉੱਪਰਲੇ ਲੈਵਲ ਤੇ ਜਾ ਚੁੱਕਿਆ ਗਾ। ਬਹੁਤ ਸਾਰੇ ਨਵੇਂ ਵੀਰ ਪੋਲਟਰੀ ਫਾਰਮਿੰਗ ਦੇ ਧੰਦੇ 'ਚ ਆ ਵੀ ਰਹੇ ਨੇ ਤੇ ਪਿਛਲੇ 2 ਸਾਲਾਂ 'ਚ ਆਏ ਵੀ ਨੇ। ਇਹ ਕੰਮ 'ਚ ਦੋਸਤੋ ਪ੍ਰੋਫਿਟ ਹੋਣ ਦੇ ਕਾਰਨ ਕਈ ਵੀਰ, ਬਹੁਤ ਸਾਰੇ ਵੀਰ ਇਹ ਕੰਮ ਨੂੰ ਹੁਣ ਕਰ ਰਹੇ ਨੇ, ਕਿਉਂਕਿ ਸਾਰੇ ਵੀਰ ਸਮਝਦਾਰ ਹੋ ਚੁੱਕੇ ਨੇ ਕਿ ਜੇਕਰ ਆਪਾਂ 10-15 ਹਜ਼ਾਰ ਦੀ ਨੌਕਰੀ ਕਰਦੇ ਹਾਂ, ਉਹਦੇ ਨਾਲੋਂ ਵਧੀਆ ਇਹ ਕੰਮ ਹੈਗਾ। ਜੇਕਰ ਤੁਸੀਂ ਆਪਣਾ ਕੰਮ ਘਰੇ ਬੈਠ ਕੇ ਕਰ ਲਓ ਤਾਂ ਬਹੁਤ ਵਧੀਆ ਗੱਲ ਆ, ਪਰ ਜੇ ਤੁਸੀਂ ਜੋਬ ਦੇ ਨਾਲ ਨਾਲ ਕਰਨਾ ਚਾਹੁੰਦੇ ਹੋ ਜਾਂ ਫਿਰ ਕੋਈ ਤੁਹਾਡਾ ਹੋਰ ਆਪਣਾ ਕੰਮ ਆ ਉਹਦੇ ਨਾਲ ਨਾਲ ਕਰਨਾ ਚਾਹੁੰਦੇ ਹੋ, ਤਾਂ ਵੀ ਤੁਸੀਂ ਕਰ ਸਕਦੇ ਹੋ। ਦੋਸਤੋ, ਤੁਸੀਂ 100 ਕੁ ਜਿਹੜਾ ਬੱਚੇ ਤੋਂ ਕੰਮ ਸਟਾਰਟ ਕਰ ਸਕਦੇ ਹੋ। 100 ਬੱਚਾ ਪਾ ਲਓ ਸਾਰਿਆਂ ਨੂੰ ਪਹਿਲਾਂ। ਤੁਸੀਂ ਜਿਹੜੀ ਤੁਸੀਂ ਨਸਲ ਪਾਉਣੀ ਆ ਉਹ RIR ਪਾ ਸਕਦੇ ਹੋ। RIR ਦੀ ਸਾਂਭ ਸੰਭਾਲ ਥੋੜ੍ਹੀ ਜਿਹੀ ਸੌਖੀ ਹੁੰਦੀ ਹੈਗੀ। ਸੋ RIR ਬਾਰੇ ਕਈਆਂ ਵੀਰਾਂ ਨੂੰ ਨੌਲੇਜ ਵੀ ਹੁੰਦੀ ਆ। ਤੁਸੀਂ RIR ਨਸਲ ਪਾ ਲਓ, 100 ਕੁ ਬੱਚਾ ਪਾ ਲਓ ਦੋਸਤੋ ਪਹਿਲੀ ਵਾਰ, ਜ਼ਿਆਦਾ ਨਾ ਪਾਓ। ਪਹਿਲੀ ਵਾਰ ਤੁਸੀਂ ਜੇ 100 ਕੁ ਬੱਚਾ ਪਾ ਲਓ, ਉਹ 'ਚ ਤੁਹਾਡੇ ਜੇਕਰ ਪਹਿਲੀ ਵਾਰ ਪਾਲ ਰਹੇ ਹੋ ਥੋੜ੍ਹੇ ਬਹੁਤੇ ਮਰਨਗੇ ਵੀ ਜ਼ਰੂਰ ਦੋਸਤੋ। ਜੇਕਰ ਤੁਹਾਡੇ ਕੋਲ 80 ਕੁ ਜਿਹੜੇ ਬੱਚੇ ਪਲ ਗਏ, ਉਹਨੂੰ ਤੁਸੀਂ ਪ੍ਰੋਪਰ ਫੀਡ ਤੇ ਪਾਲੋ। ਪ੍ਰੋਪਰ ਫੀਡ ਤੇ ਪਾਲਣ ਤੋਂ ਬਾਅਦ ਜਿਹੜੀ ਮੁਰਗੀ 4.5 ਤੋਂ ਲੈ ਕੇ 5 ਮਹੀਨਿਆਂ ਤੱਕ ਆਂਡੇ ਤੇ ਆ ਜੂਗੀ ਦੋਸਤੋ। ਸੋ ਉਸ ਨੂੰ ਤੁਸੀਂ ਜਿਹੜਾ ਆਂਡਾ ਵੇਚ ਕੇ ਉਹਦਾ ਤੁਸੀਂ ਜਿਹੜੀ ਕਮਾਈ ਕਰ ਸਕਦੇ ਹੋ। ਸੋ ਹੁਣ ਆਪਾਂ ਇਹ ਗੱਲਬਾਤ ਕਰਾਂਗੇ ਕਿ ਘੱਟ ਟਾਈਮ ਕਿਵੇਂ ਦੇਣਾ ਆਪਾਂ ਨੇ। ਦੋਸਤੋ, ਜੇਕਰ ਤੁਸੀਂ ਕੋਈ ਵੀ ਹੋਰ ਫਾਰਮਿੰਗ ਕਰਦੇ ਹੋ, ਕੋਈ ਡੇਅਰੀ ਫਾਰਮਿੰਗ ਲਗਾ ਲਓ ਜਾਂ ਪਿੱਗ ਫਾਰਮਿੰਗ, ਉਹਨਾਂ ਤੇ ਇੱਕ ਤਾਂ ਤੁਹਾਡੀ ਇਨਵੈਸਟਮੈਂਟ ਜ਼ਿਆਦਾ ਆਊਗੀ, ਇਨਵੈਸਟਮੈਂਟ ਕਾਫੀ ਲੱਖਾਂ 'ਚ ਆ ਜਾਂਦੀ ਆ। ਤੇ ਜੇਕਰ ਤੁਸੀਂ ਇਹ ਫਾਰਮਿੰਗ ਕਰਦੇ ਹੋ, ਇਹ ਤੁਸੀਂ ਹਜ਼ਾਰਾਂ 'ਚ ਹੀ ਜਿਹੜਾ ਕੰਮ ਕਰ ਸਕਦੇ ਹੋਗੇ। ਜੇਕਰ ਤੁਸੀਂ 100 ਕੁ ਬੱਚਾ ਪਾਲਦੇ ਹੋ, 100 ਬੱਚਾ ਪਾਉਂਦੇ ਹੋ, ਤਾਂ ਤੁਹਾਡਾ ਪ੍ਰੋਪਰ ਜਿਹੜਾ ਬੱਚਾ ਪਾਲਣ ਤੱਕ, ਮੁਰਗੀ ਆਂਡੇ ਤੇ ਆਉਣ ਤੱਕ ਟੋਟਲ ਜਿਹੜਾ ਖਰਚਾ ਆਊ ਉਹ 30,000 ਰੁਪਏ ਟੋਟਲ ਖਰਚਾ ਆਊਗਾ। ਆਪਾਂ ਤੁਹਾਨੂੰ ਇਸ ਵੀਡੀਓ 'ਚ ਐਸਟੀਮੇਟ ਵੀ ਲਗਾ ਕੇ ਦੱਸਤਾ ਕਿ ਕਿੰਨਾ ਤੁਹਾਡਾ ਜਿਹੜਾ ਖਰਚਾ ਆ ਸਕਦਾ। ਟੋਟਲ 30,000 ਰੁਪਏ ਖਰਚਾ ਆਉਂਦਾ ਮੁਰਗੀ ਨੂੰ ਆਂਡੇ ਤੱਕ ਆਉਣ ਤੇ, 100 ਮੁਰਗੀਆਂ ਦੀ ਆਪਾਂ ਗੱਲ ਕਰ ਰਹੇ ਹਾਂ। ਇਹ ਦੋਸਤੋ ਤੁਸੀਂ ਇਹਨਾਂ ਵਾਸਤੇ ਕੋਈ ਛੱਤ ਤੇ ਵੀ ਕਰ ਸਕਦੇ ਹੋ। ਜੇਕਰ ਤੁਹਾਡਾ ਘਰ ਛੋਟਾ ਗਾ ਜਾਂ ਜਗ੍ਹਾ ਦੀ ਪ੍ਰੋਬਲਮ ਆ, ਤੁਸੀਂ ਛੱਤ ਤੇ ਵੀ ਕਰ ਸਕਦੇ ਹੋ। ਜਿਸ ਤਰ੍ਹਾਂ ਤੁਸੀਂ ਆਪਣਾ ਸੈਟਅਪ ਦੇਖ ਸਕਦੇ ਹੋ, ਆਪਾਂ ਨੇ ਜਿਹੜਾ ਛੱਤ ਤੇ ਬਣਾਇਆ ਹੋਇਆ ਹੈਗਾ, ਖੁੱਲ੍ਹਾ ਤੇ ਹਵਾਦਾਰ। ਹੁਣ ਆਪਾਂ ਫੀਡ ਦੀ ਗੱਲ ਕਰਦੇ ਹਾਂ ਦੋਸਤੋ। ਜੇਕਰ ਤੁਸੀਂ ਕੋਈ ਜੌਬ ਕਰਦੇ ਹੋ, ਸਵੇਰੇ ਜਾ ਕੇ ਸ਼ਾਮ ਨੂੰ ਘਰੇ ਆਉਂਦੇ ਹੋ, ਤਾਂ ਆਪਣੇ ਘਰੇ ਲੇਡੀਜ਼ ਹੁੰਦੀਆਂ ਹੀ ਨੇ, ਠੀਕ ਆ ਜੀ, ਉਹ ਇਹਨਾਂ ਨੂੰ ਸਵੇਰੇ ਸ਼ਾਮ ਫੀਡ ਪਾ ਸਕਦੇ ਨੇਗੇ ਆਰਾਮ ਨਾਲ, ਜਾਂ ਆਪਾਂ ਸ਼ਾਮ ਨੂੰ ਆ ਕੇ ਆਪਾਂ ਖੁਦ ਵੀ ਜਿਹੜੀ ਫੀਡ ਪਾ ਸਕਦੇ ਹੈਗੇ। ਸੋ ਇਹਨਾਂ ਨੂੰ ਦੋ ਟਾਈਮ ਫੀਡ ਪਾਉਣੀ ਹੁੰਦੀ ਹੈ ਤੇ ਦੋ ਟਾਈਮ ਜਿਹੜਾ ਸਾਫ਼ ਆਪਾਂ ਨੇ ਪਾਣੀ ਪਾਉਣਾ ਹੁੰਦਾ ਗਾ। ਇਹਨਾਂ ਤੇ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ।
ਜੇਕਰ ਆਪਾਂ ਟਾਈਮ ਦੀ ਗੱਲ ਕਰੀਏ, ਇਹਨਾਂ ਨੂੰ ਜ਼ਿਆਦਾ ਟਾਈਮ ਨਹੀਂ ਦੇਣਾ ਪੈਂਦਾ। ਜੇਕਰ ਤੁਹਾਡੇ ਕੋਲ ਟਾਈਮ ਹੈਗਾ ਤਾਂ ਤੁਸੀਂ ਖੁੱਲ੍ਹੇ ਵੀ ਛੱਡ ਸਕਦੇ ਹੋ, ਜਿਸ ਤਰ੍ਹਾਂ ਤੁਸੀਂ ਆਪਣੇ ਦੇਖ ਸਕਦੇ ਹੋ ਖੁੱਲ੍ਹੇ ਛੱਡੇ ਹੋਏ ਨੇ। ਪਰ ਜੇਕਰ ਨਹੀਂ ਟਾਈਮ ਹੈਗਾ, ਤੁਹਾਡਾ ਖੁੱਡਾ ਜਾਂ ਜਿਹੜਾ ਤੁਹਾਡਾ ਸ਼ੈੱਡ ਹੈਗਾ ਖੁੱਲ੍ਹਾ ਹੈਗਾ, ਹਵਾਦਾਰ ਆ, ਤਾਂ ਤੁਸੀਂ ਉਹਦੇ ਵਿੱਚ ਹੀ ਰੱਖ ਸਕਦੇ ਹੋ। ਇਹ ਬਹੁਤ ਵਧੀਆ ਪਲਦੀਆਂ ਨੇਗੀਆਂ। ਫੀਡ ਦਾ ਖਰਚਾ ਵੀ ਘੱਟ ਕਰ ਸਕਦੇ ਹੋ ਤੁਸੀਂ। ਫੀਡ ਤੇ ਆਪਾਂ ਆਲਰੇਡੀ ਜਿਹੜੀ ਵੀਡੀਓ ਬਣਾ ਚੁੱਕੇ ਆਂਗੇ ਕਿ ਤੁਸੀਂ ਫੀਡ ਦਾ ਖਰਚਾ ਕਿਵੇਂ ਘੱਟ ਕਰਨਾ ਗਾ। ਤੁਸੀਂ ਇਸ ਤਰ੍ਹਾਂ ਇਹਨਾਂ ਨੂੰ ਪਾਲ ਸਕਦੇ ਹੋ। ਸੋ ਜਿਹੜਾ ਸਮਾਂ ਤੁਸੀਂ ਇਹਨਾਂ ਨੂੰ ਬਹੁਤ ਘੱਟ ਦੇਣਾ ਗਾ, ਟਾਈਮ ਬਹੁਤ ਘੱਟ ਦੇਣਾ ਗਾ। ਜੇਕਰ ਆਪਾਂ ਸਾਰੇ ਦਿਨ ਦੀ ਗੱਲ ਕਰੀਏ ਤਾਂ ਟੋਟਲ ਜੇਕਰ ਤੁਸੀਂ 1 ਜਾਂ 1.5 ਘੰਟਾ ਇਹਨਾਂ ਨੂੰ ਦੇ ਸਕਦੇ ਹੋ ਤਾਂ ਤੁਸੀਂ ਬਹੁਤ ਵਧੀਆ ਜਿਹੜਾ ਫਾਰਮਿੰਗ ਕਰ ਸਕਦੇ ਹੋ। ਪਹਿਲਾਂ ਤੁਸੀਂ 100 ਕੁ ਬੱਚੇ ਤੋਂ ਸਟਾਰਟ ਕਰੋ, ਜ਼ਿਆਦਾ ਨਾ ਪਾਓ ਕਿਉਂਕਿ ਆਪਾਂ ਨੂੰ ਜਾਣਕਾਰੀ ਨਹੀਂ ਹੁੰਦੀ ਹੈਗੀ। ਸੋ ਅੱਗੇ ਜਾ ਕੇ ਆਂਡਾ ਵੀ ਆਪਾਂ ਨੇ ਵੇਚਣਾ, ਆਂਡਾ ਵੀ ਆਪਣਾ ਪ੍ਰੋਪਰ ਵਿਕਣਾ ਚਾਹੀਦਾ ਗਾ। ਸੋ ਜੇਕਰ ਆਪਾਂ ਜ਼ਿਆਦਾ ਜਿਹੜੇ ਆ ਬੱਚੇ ਪਾ ਲਏ, ਉਹ ਅੱਗੇ ਜਾ ਕੇ ਆਪਾਂ ਨੂੰ ਆਂਡਾ ਵੇਚਣ 'ਚ ਵੀ ਪ੍ਰੋਬਲਮ ਆ ਸਕਦੀ ਆ। ਜਿਹੜੇ ਨਵੇਂ ਵੀਰ ਹੁੰਦੇ ਨੇ, ਜਿਹੜੇ ਵੀਰ ਕੰਮ ਕਰ ਰਹੇ ਨੇ ਪਹਿਲਾਂ ਤੋਂ, ਉਹਨਾਂ ਨੂੰ ਤਜਰਬਾ ਗਾ, ਨੌਲੇਜ ਆ ਆਂਡਾ ਵੇਚਣ ਦੀ, ਉਹ ਚਾਹੇ 500 ਤੋਂ 1000 ਤੋਂ ਵੀ ਸਟਾਰਟ ਕਰ ਲਓ, ਪਰ ਆਪਣੇ ਬਜਟ ਦੇ ਹਿਸਾਬ ਨਾਲ। ਇਹ ਵੱਡੀ ਗੱਲ ਦੋਸਤੋ, ਤੁਸੀਂ ਹੋਰ ਕੰਮ ਦੇ ਨਾਲ ਨਾਲ ਇਹਨੂੰ ਕਰ ਸਕਦੇ ਹੋਗੇ। ਜੇਕਰ ਤੁਸੀਂ 100 ਮੁਰਗੀ ਰੱਖਦੇ ਹੋ, ਹੁਣ ਆਪਾਂ ਇਹਨਾਂ ਦੀ ਇਨਕਮ ਦੀ ਗੱਲ ਕਰਾਂਗੇ, ਤੁਸੀਂ 100 ਕੁ ਮੁਰਗੀ ਤੋਂ ਕਿੰਨੀ ਕੁ ਆਮਦਨ ਕਰ ਸਕਦੇ ਹੋ ਮਹੀਨੇ ਦੀ ਕਮਾਈ, ਠੀਕ ਆ ਜੀ। ਸੋ ਇਹਦੇ ਬਾਰੇ ਵੀ ਜਿਹੜਾ ਪਤਾ ਹੋਣਾ ਬਹੁਤ ਜ਼ਰੂਰੀ ਆ। ਹੁਣ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ ਕਿ ਆਮਦਨ ਕਿੰਨੀ ਕੁ ਹੁੰਦੀ ਆ। ਦੋਸਤੋ, ਜੇਕਰ ਆਪਾਂ 100 ਮੁਰਗੀ ਪਾਲਣ ਤੇ ਗੱਲ ਕਰੀਏ ਤਾਂ ਤੁਸੀਂ ਆਰਾਮ ਨਾਲ 15 ਤੋਂ 20 ਹਜ਼ਾਰ ਰੁਪਏ ਮਹੀਨੇ ਦਾ ਆਰਾਮ ਨਾਲ ਕਮਾ ਸਕਦੇ ਹੋ ਇਹ 'ਚੋਂ ਪ੍ਰੋਫਿਟ, ਠੀਕ ਹੈ ਜੀ। 15,000 ਤਾਂ ਕਿਤੇ ਗਿਆ ਹੀ ਨਹੀਂ ਹੈਗਾ। 15,000 ਤਾਂ ਤੁਸੀਂ ਬੜੇ ਹੀ ਆਰਾਮ ਨਾਲ 100 ਮੁਰਗੀ ਤੋਂ ਕਮਾ ਸਕਦੇ ਹੋ। ਜੇਕਰ ਤੁਸੀਂ ਹੋਰ ਕੋਈ ਨੌਕਰੀ 15,000 ਵਾਲੀ ਕਰਦੇ ਹੋ ਦੋਸਤੋ, ਜਾਂ ਫਿਰ ਤੁਹਾਨੂੰ ਹੋਰ ਕਿਸੇ ਕੰਮ ਤੋਂ 15 ਜਾਂ 20 ਹਜ਼ਾਰ ਰੁਪਏ ਆ ਰਿਹਾ, ਤਾਂ ਤੁਸੀਂ 15,000 ਰੁਪਏ ਇਹ ਲਗਾ ਲਓ, 30-35 ਹਜ਼ਾਰ ਰੁਪਏ ਤੁਹਾਡੀ ਮਹੀਨੇ ਦੀ ਇਨਕਮ ਹੋ ਜਾਊਗੀ। ਇਨਕਮ ਇੱਕ ਤਾਂ ਡਬਲ ਹੋ ਗਈ ਦੋਸਤੋ, ਦੂਜੀ ਜਿਹੜੀ ਇਹਦੇ ਨਾਲ ਤੁਹਾਡੀ ਮਾਰਕੀਟ ਬਣ ਗਈ। ਮਾਰਕੀਟ ਬਣਨ ਨਾਲ ਤੁਹਾਡਾ ਵਧੀਆ ਆਂਡਾ ਸੇਲ ਹੋਊਗਾ, ਵਧੀਆ ਰੇਟ ਤੇ ਹੋਊਗਾ। ਸੋ ਤੁਸੀਂ ਹੌਲੀ ਹੌਲੀ ਜਿਹੜਾ ਸਿੱਖਦੇ ਜਾਓਗੇ। ਪਹਿਲੀ ਵਾਰ ਆਪਾਂ ਨੇ ਹਮੇਸ਼ਾ ਘੱਟ ਤੋਂ ਹੀ ਸਟਾਰਟ ਕਰਨਾ ਗਾ, ਠੀਕ ਆ ਜੀ। ਇਸ ਸਮੇਂ ਦੋਸਤੋ, ਹੁਣ ਦੇ ਟਾਈਮ 'ਚ ਲੋੜਾਂ ਜ਼ਿਆਦਾ ਹੋਣ ਕਰਕੇ ਸਾਰਿਆਂ ਨੂੰ ਪੈਸੇ ਦੀ ਜ਼ਿਆਦਾ ਲੋੜ ਹੁੰਦੀ ਆ। ਹਰ ਇੱਕ ਵੀਰ ਇਹ ਸੋਚਦਾ ਕਿ ਆਪਾਂ ਕਿਹੜਾ ਜਿਹੜਾ ਐਕਸਟਰਾ ਕੰਮ ਕਰ ਸਕਦੇ ਹਾਂ ਜਿਹਦੇ ਤੋਂ ਆਪਾਂ ਨੂੰ ਇਨਕਮ ਆ ਜੇ। ਸੋ ਇਸ ਤਰ੍ਹਾਂ ਤੁਸੀਂ ਜਿਹੜਾ ਮੁਰਗੀਆਂ ਰੱਖ ਕੇ ਘਰੇ ਵੀ ਕਰ ਸਕਦੇ ਹੋ। ਇਹ ਨਹੀਂ ਕਿ ਤੁਸੀਂ ਫਾਰਮ ਜਾਂ ਸ਼ੈੱਡ ਪਾਉਣਾ। ਜੇਕਰ ਜਿਹੜੇ ਵੀਰ ਕੋਲੇ ਘਰੇ ਖੁੱਲ੍ਹੀ ਜਗ੍ਹਾ ਹੈਗੀ ਆ, ਤੁਸੀਂ ਘਰੇ ਵੀ ਆਰਾਮ ਨਾਲ ਕਰ ਸਕਦੇ ਹੋਗੇ, ਇਹ 'ਚ ਕੋਈ ਪ੍ਰੋਬਲਮ ਨਹੀਂ ਹੈਗੀ। ਜੇ ਆਪਾਂ ਪੈਸੇ ਕਮਾਉਣੇ ਤਾਂ ਸਾਰਾ ਕੁਝ ਕਰਨਾ ਪੈਂਦਾ ਗਾ, ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਵਧੀਆ ਇਨਕਮ ਲੈ ਸਕਦੇ ਹੋ। ਸੋ ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਕਰ ਲਓ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਵੀਡੀਓ ਵਧੀਆ ਲੱਗੀ ਜਾਂ ਨਹੀਂ ਲੱਗੀ, ਜਾਂ ਕਿਸੇ ਵੀ ਟੌਪਿਕ ਤੇ ਜੇਕਰ ਤੁਸੀਂ ਵੀਡੀਓ ਬਣਵਾਉਣੀ ਹੁੰਦੀ ਹੈ ਤਾਂ ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਕਿਸੇ ਵੀ ਵਿਸ਼ੇ ਤੇ ਆਪਾਂ ਤੋਂ ਵੀਡੀਓ ਬਣਵਾ ਸਕਦੇ ਹੋ। ਆਪਾਂ ਤੁਹਾਡੇ ਲਈ ਉਸੇ ਵਿਸ਼ੇ ਤੇ ਵੀਡੀਓ ਬਣਾ ਦੇਵਾਂਗੇ। ਸੋ ਇੱਕ ਵਾਰ ਫੇਰ ਸਾਰੀ ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।